ਹਾਂਜੀ ਬਾਈ ਜੀ, ਤਾਜੀ ਸੂਈ ਹੋਈ ਬੱਕਰੀ ਵਿਕਾਊ ਆ ਜੀ। ਕਰਦੇ ਆ ਆਪਾਂ ਇਹਦਾ ਥਣ ਲੇਵਾ ਚੈੱਕ ਬੱਕਰੀ ਦਾ, ਖੋਲ ਕੇ ਝੋਲਾ ਇੱਥੇ ਰੱਖ ਬਾਈ। ਪੂਰਾ ਟੌਪ ਦਾ ਥਣ ਲੇਵਾ ਲੱਗਿਆ ਹੋਇਆ। ਤਾਜੀ ਸੂਈ ਹੋਈ ਬੱਕਰੀ ਵਿਕਾਊ। ਕਰਦੇ ਆ ਬਾਈ ਜੀ ਥਣ ਲੇਵਾ, ਦੇਖੋ ਚੈੱਕ। ਪਿਆ ਬਾਈ ਜੀ ਪੂਰਾ ਫਸਿਆ ਲਿਆਟ ਮੈਸ ਜਿੱਡਾ ਲੇਵਾ। ਚੱਕੋ ਬਾਈ ਜੀ, ਕਰੋ ਚੈੱਕ। ਮੁੱਠੀ ਮੁੱਠੀ ਦਾ ਥਣ। ਛੱਡ ਦੋ ਜੀ ਬੱਚੇ, ਬੱਚੇ ਦੇਖੀਏ ਕਿਹੜੇ ਨੇ। ਆਉਣ ਦੋ ਜੀ, ਛੱਡ ਦੋ ਬੱਚੇ। ਕਰੋ ਬਾਈ ਜੀ ਚੈੱਕ, ਤਿੰਨ ਬੱਚੇ ਨੇ। ਤਾਜੀ ਸੂਈ ਹੋਈ ਬੱਕਰੀ ਵਿਕਾਊ ਆ। ਛੇ ਸੱਤ ਦਿਨ ਦੀ ਸੂਈ ਹੋਈ ਆ ਜੀ ਤੇ ਬੱਚੇ ਨੇ ਇੱਕ ਪਾਠਾ ਤੇ ਦੋ ਬੱਕਰੇ ਨੇ ਜੀ। ਹਜੇ ਨਾੜੂਏ ਵੀ ਬੱਚਿਆਂ ਦੇ ਜਿਹੜੇ ਨਾਲ ਨੇ। ਕਰੋ ਜੀ ਚੈੱਕ, ਪੂਰੀ ਠੰਡੀ ਸੀਲ ਬੱਕਰੀ ਵਿਕਾਊ ਆ ਜੀ। ਤੀਜੇ ਚੌਥੇ ਸੂਏ, ਸਾਢੇ ਚਾਰ ਲੀਟਰ ਦੁੱਧ ਕੱਢਿਆ, ਗਾਲੀ ਕਰਦੀ ਆ, ਬੱਚਿਆਂ ਨੂੰ ਦੁੱਧ ਚੰਗਾਉਣ ਲੱਗੀ। ਦੇਖੋ ਬਾਈ ਜੀ, ਤਿੰਨ ਬੱਚੇ ਨਾਲ, ਦੋ ਬੱਕਰੇ, ਇੱਕ ਪੱਠ। ਕਿਸੇ ਨੇ ਖਰੀਦਣੀ ਹੋਵੇ ਬਾਈ ਜੀ, ਖਰੀਦ ਸਕਦੇ।